STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਸਟਾਰ ਏਜੀ ਨਿਊਜ਼ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਕੋਟ ਖਾਲਸਾ ਸੁੰਦਰ ਨਗਰ ਇਲਾਕੇ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ, ਡਾਕਟਰ ਰਾਜਕੁਮਾਰ ਵੇਰਕਾ ਅਤੇ ਕਾਂਗਰਸ ਪਾਰਟੀ ਦੇ ਹੋਰ ਵੀ ਵਰਕਰ ਪਹੁੰਚੇ ਅਤੇ ਉਹਨਾਂ ਦੇ ਪਹੁੰਚਣ ਤੇ ਕਿੰਗ ਮੁਹੰਮਦ ਯੂਸਫ ਵੱਲੋਂ ਸਵਾਗਤ ਕੀਤਾ ਗਿਆ। ਕਿੰਗ ਮੁਹੰਮਦ ਯੂਸਫ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਤੇ ਹੋਰ ਵੀ ਵਰਕਰਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਅਤੇ ਇਲਾਕੇ ਵਿੱਚ ਆ ਰਹੀਆਂ ਮੁਸ਼ਕਲਾਂ ਬਾਰੇ ਦੱਸਿਆ ਗਿਆ। ਗੱਲਬਾਤ ਕਰਦੇ ਹਾਂ ਅਤੇ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆਓ ਤਸਵੀਰਾਂ ਸਾਂਝੀਆਂ ਕਰੀਏ।
ਇਲੈਕਸ਼ਨ ਆ ਰਹੀ ਹੈ ਤੇ ਆਪ ਜੀ ਅੱਜ ਕੋਟ ਖਾਲਸਾ ਇਲਾਕੇ ਵਿੱਚ ਆਏ, ਕੀ ਕਹਿਣਾ ਚਾਹੁੰਦੇ?
ਅੱਜ ਇਲੈਕਸ਼ਨ ਦੇ ਵਿੱਚ ਕੋਟ ਖਾਲਸਾ ਦੇ ਇਲਾਕੇ 'ਚ ਚੋਣ ਪ੍ਰਚਾਰ ਕਰਨ ਆਏ ਆ। ਸੱਤ ਜੀ ਸਾਡੇ ਇੱਥੋਂ ਕੌਂਸਲਰ ਰਹੇ ਜਿਹੜੇ ਉਹ ਸੀ, ਡਾਕਟਰ ਰਾਜਕੁਮਾਰ ਵੇਰਕਾ ਜੀ, ਸ਼ਵੀ ਢਿੱਲੋਂ ਜੀ, ਮੇਅਰ ਸਾਹਿਬ। ਇੱਕ ਜਲਸਾ ਹੋਇਆ ਸੀ ਜਿਹਦੇ 'ਚ ਅਸੀਂ ਆਪਣੀ ਪਾਰਟੀ ਦਾ ਪ੍ਰਚਾਰ ਕੀਤਾ, ਕਾਂਗਰਸ ਪਾਰਟੀ ਕਿਸ ਤਰੀਕੇ ਨਾਲ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਨੂੰ ਜਾ ਰਹੀ ਹੈ, ਲੋਕਾਂ ਨੂੰ ਲਾਮਬੰਦ ਕੀਤਾ ਕਿ ਜਿੰਨੀ ਵੱਡੀ ਮਹਿੰਗਾਈ ਰਹੀ ਹੈ, ਜਿੰਨਾ ਵੱਡਾ ਇੱਥੇ ਹਾਲਾਤ ਮਾੜੇ ਰਹੇ ਨੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਬਦਲਾਅ ਦੇ ਨਾਂ ਤੇ ਸਰਕਾਰ ਬਣਾਈ ਸੀ, ਜਿੰਨਾ ਉਹਨਾਂ ਨੇ ਮਾੜੇ ਹਾਲਾਤ ਕੀਤੇ ਨੇ, ਜਿੰਨੇ ਅਕਾਲੀ ਦਲ ਦੇ ਮਾੜੇ ਹਾਲਾਤ ਨੇ, ਜਿਨ੍ਹਾਂ ਨੇ ਬੇਅਦਬੀਆਂ ਤੇ ਇੰਨੇ ਮਾੜੇ ਮਤਲਬ ਉਹਨਾਂ ਦੀ ਰਾਜ ਦੇ ਵਿੱਚ ਹੋਈਆਂ ਨੇ, ਨਿਆਂ ਨਹੀਂ ਮਿਲੇ, ਉਹਨਾਂ ਸਾਰੀਆਂ ਦੀ ਮੈਂ ਹੀ ਗੱਲਬਾਤ ਇੱਥੇ ਰੱਖੀ ਤੇ ਲੋਕਾਂ ਨੂੰ ਲਾਮਬੰਦ ਕੀਤਾ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਹੈ, ਤੁਸੀਂ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਸਰ, ਅੱਜ ਜਿਹੜਾ ਅਹ, ਕੋਟ ਖਾਲਸਾ ਇਲਾਕੇ ਵਿੱਚ ਆਏ, ਕੀ ਕਹਿਣਾ ਚਾਹੁੰਦੇ?
ਬਈ ਅੱਜ ਮੈਨੂੰ ਖੁਸ਼ੀ ਹੈ ਕਿ ਸਾਡੇ ਅੱਜ ਸਾਰੇ ਭਾਈਚਾਰੇ ਉਹਨਾਂ ਨੇ ਇਕੱਠਿਆਂ ਹੋ ਕੇ ਜਿਹੜੀ ਮੀਟਿੰਗ ਕੀਤੀ ਹੈ ਔਰ ਮੌਲਵੀ ਸਾਹਿਬ ਔਰ ਕਿੰਗ ਸਾਹਿਬ ਇਹਨਾਂ ਦੀ ਅਗਵਾਈ ਹੇਠ ਮੀਟਿੰਗ ਹੋਈ ਹੈ ਔਰ ਸਾਰਾ ਸਾਡਾ ਗੁੱਜਰ ਭਾਈਚਾਰਾ, ਜਿੰਨੇ ਵੀ ਲੋਕ ਆਮ ਆਦਮੀ ਪਾਰਟੀ ਚੋਂ ਇਹ ਛੱਡ ਕੇ ਆਮ ਆਦਮੀ ਪਾਰਟੀ ਨੂੰ ਇਹ ਕਾਂਗਰਸ 'ਚ ਸ਼ਾਮਲ ਹੋਏ ਆ, ਅਸੀਂ ਇਹਨਾਂ ਦਾ ਸਵਾਗਤ ਕੀਤਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਹੁਣ ਉਹਨਾਂ ਦੇ ਜਿਹੜੇ ਝੂਠੇ ਲਾਰੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ 'ਚ ਨਹੀਂ ਆਣਗੇ ਔਰ ਇਹ ਕਾਂਗਰਸ ਪਾਰਟੀ ਦਾ ਸਾਥ ਦੇਣਗੇ। ਧੰਨਵਾਦ।
ਅੱਜ ਐਮਪੀ ਔਜਲਾ ਤੇ ਹੋਰ ਵੀ ਰਾਜਪਾਲ ਵੇਰਕਾ, ਹੋਰ ਵੀ ਕਾਂਗਰਸ ਪਾਰਟੀ ਦੇ ਇੱਥੇ ਮੋਹਤਬਰ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਆਪਣਾ ਆਮ ਆਦਮੀ ਪਾਰਟੀ ਤੋਂ ਪਹਿਲਾਂ ਵਾਰਡ ਇੰਚਾਰਜ ਸੀਗਾ। ਹੁਣ ਅਸੀਂ ਮਤਲਬ ਕੁਛ ਆਮ ਆਦਮੀ ਪਾਰਟੀ ਨਾਲ ਜੋ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਉਹ ਪੂਰੇ ਨਾ ਕਰ ਸਕੇ। ਅਸੀਂ ਉੱਨੀ ਹਜ਼ਾਰ ਕੁਛ ਵੋਟਾਂ ਤੇ ਆਪਣੇ ਏਰੀਏ ਦੇ ਵਿੱਚ ਉਹਨਾਂ ਨੂੰ ਜਿਤਾਇਆ ਸੀਗਾ, ਪਰ ਅੱਜ ਸਾਨੂੰ ਮਤਲਬ ਮਹੱਲੇ ਵਾਲਿਆਂ ਨੇ ਇੰਨਾ ਕੁ ਪਰੇਸ਼ਾਨ ਕਰਤਾ ਵੀ ਭਾਈ ਸਾਡੇ ਜਨਾਨੀਆਂ ਲੇਡੀਜ਼ ਕਹਿੰਦੀਆਂ ਵੀ ਸਾਡਾ ਹਜ਼ਾਰ ਰੁਪਇਆ ਲਿਆਓ, ਹਜ਼ਾਰ ਕਿੱਥੇ ਆ?
ਤੇ ਕੋਈ ਸੀਵਰੇਜ, ਕੋਈ ਕਿਸੇ ਕਿਸਮ ਦੀ ਜੋ ਵੀ ਉਹਨਾਂ ਦੀ ਸਮੱਸਿਆ ਸੀ, ਉਹ ਹੱਲ ਨਹੀਂ ਕਰਾ ਸਕੇ। ਅਸੀਂ ਵੀ ਆਪਣੇ ਉਹ ਜਿੰਨੇ ਵੀ ਸਾਡੇ ਆਪਣੇ ਸੀਨੀਅਰ ਸਾਡੇ ਐਮ ਐਲ ਏ ਸਾਹਿਬ ਸੀਗੇ ਔਰ ਜਿਹੜੇ ਸਾਡੇ ਬਲਾਕ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਅਸੀਂ ਕਿਹਾ ਵੀ ਸਾਡੀਆਂ ਮੁਸ਼ਕਲਾਂ ਸੁਣੋ, ਸਾਡੇ ਮੁਹੱਲੇ ਦੇ ਵਿੱਚ ਜੋ ਵੀ ਮੁਸ਼ਕਲ ਪਰੇਸ਼ਾਨੀ ਚੱਲਦੀ ਪਈ ਆ, ਤੁਹਾਨੂੰ ਉਹਨਾਂ ਦਾ ਹੱਲ ਕਰਨਾ ਪੈਣਾ, ਪਰ ਉਹਨਾਂ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ। ਹੁਣ ਅਸੀਂ ਆਪਣਾ ਔਜਲਾ ਸਾਹਿਬ ਦੇ ਨਾਲ ਅਸੀਂ ਚੱਲ ਪਏ ਹਾਂ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨ ਕਰਦੇ ਹਾਂ। ਔਜਲਾ ਸਾਹਿਬ ਸਾਡੇ ਕੋਲ ਆਏ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਆਪਣੇ ਡਾਕਟਰ ਰਾਜਕੁਮਾਰ ਵੇਰਕਾ ਜੀ ਜਿਹੜੇ ਸਾਡੇ ਐਮ ਐਲ ਏ ਸਾਹਿਬ ਸੀਗੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨ ਕਰਦੇ ਹਾਂ। ਸਾਡੇ ਰਾਜਾ ਜੀ ਔਰ ਸਾਡੇ ਸਰਪੰਚ ਆਪਣੇ ਮੀਰਾਕੋਟ ਤੋਂ, ਉਹ ਵੀ ਸਾਨੂੰ ਉਹਨਾਂ ਸਾਨੂੰ ਆਪਣਾ ਪਾਰਟੀ ਜੁਆਇਨ ਕਰਾਈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨ ਕਰਦੇ ਹਾਂ। ਤੇ ਸਾਡੇ ਇੰਸਪੈਕਟਰ
ਕਿੰਨੇ ਕੁ ਅੱਜ ਮੈਂਬਰ ਜਿਹੜੇ ਕਿ ਕਾਂਗਰਸ ਪਾਰਟੀ ਵਿੱਚ ਜੁੜੇ ਆ?
ਅੱਜ ਜ਼ਿਆਦਾਤਰ ਸਾਡਾ ਸੁੰਦਰ ਨਗਰ ਏਰੀਆ ਤੇ ਇੰਦਰਪੁਰੀ ਏਰੀਆ ਤੇ ਸਾਡਾ ਆਦਰਸ਼ ਨਗਰ ਏਰੀਆ ਤੇ ਆਪਣਾ ਬਾਗੜੀ ਮਹੱਲਾ ਸਾਰਾ ਸਾਡਾ ਜਿਹੜਾ ਕਾਂਗਰਸੀ ਹੋ ਗਿਆ ਜੀ। ਅਸੀਂ ਹੁਣ ਕਾਂਗਰਸ ਦੀ ਹੈ ਜਿਹੜੀ ਉਹ ਸਪੋਰਟ ਕਰਾਂਗੇ ਤੇ ਆਪਣੇ ਐਮਪੀ ਸਾਹਿਬ ਔਜਲਾ ਸਾਹਿਬ ਨੂੰ ਅਸੀਂ ਐਮਪੀ ਬਣਾ ਕੇ ਰਵਾਂਗੇ ਤੇ ਔਰ ਅਸੀਂ ਉਹਨਾਂ ਨੂੰ ਬਣਾਵਾਂਗੇ।
ਅੱਜ ਔਜਲਾ ਸਾਹਿਬ ਪਹੁੰਚੇ ਆ, ਕਿਹੜੇ ਕਿਹੜੇ ਉਹਨਾਂ ਨੂੰ ਅ, ਕੰਮ ਕਹੇ ਗਏ ਆ?
ਦੇਖੋ ਜੀ, ਆਪਣੇ ਔਜਲਾ ਸਾਹਿਬ ਹੋਣਾ ਨੂੰ ਜੋ ਅਸੀਂ ਕੰਮ ਕਹੇ ਸੀ, ਉਹਨਾਂ ਨੇ ਆਪਣਾ ਸਾਡੇ ਨਾਲ ਇਹ ਵਾਅਦਾ ਕੀਤਾ ਵੀ ਅਸੀਂ ਤੁਸੀਂ ਸਾਨੂੰ ਜਿਤਾਓ, ਅਸੀਂ ਜੋ ਵੀ ਆਪਣੀ ਆ ਰੇਲਵੇ ਟਰੈਕ ਨੂੰ ਲੈ ਕੇ ਸਮੱਸਿਆ, ਜੋ ਵੀ ਇੰਦਰਪੁਰੀ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਉਹ ਅਸੀਂ ਤੁਹਾਨੂੰ ਦਵਾਵਾਂਗੇ। ਅਸੀਂ ਤੁਹਾਡਾ ਮੁੱਦਾ ਜਿਹੜਾ ਉਹ ਸੈਂਟਰ ਸਰਕਾਰ ਵਿੱਚ ਰੱਖਾਂਗੇ ਔਰ ਪਾਰਲੀਮੈਂਟ ਵਿੱਚ ਇਹ ਰੱਖਾਂਗੇ, ਔਰ ਜੋ ਵੀ ਤੁਹਾਡੀ ਮੁਸ਼ਕਲ ਪਰੇਸ਼ਾਨੀ ਅਸੀਂ ਹਰ ਇੱਕ ਇਨਸਾਨ ਦੇ ਨਾਲ ਜੋ ਆ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਤੁਹਾਡੀ ਜੋ ਵੀ ਮੁਸ਼ਕਲਾਂ ਅਸੀਂ ਆਪਣੀ ਸਰਕਾਰ ਅੱਗੇ ਦੱਸਾਂਗੇ, ਆਪਣੇ ਪ੍ਰਧਾਨ ਮੰਤਰੀ ਅੱਗੇ ਰੱਖਾਂਗੇ, ਅਸੀਂ ਤੁਹਾਡੇ ਨਾਲ ਖੜਾਂਗੇ ਜੀ।
ਪਰ ਜੇ ਦੇਖਿਆ ਜਾਵੇ ਕਈ ਸਰਕਾਰਾਂ ਆਈਆਂ, ਪਰ ਇੰਦਰਾਪੁਰੀ ਜਾਂ ਸੁੰਦਰ ਨਗਰ ਇਲਾਕੇ ਦਾ ਹਜੇ ਤੱਕ ਸਫਾਈ ਦਾ ਧਿਆਨ ਦਿੱਤਾ ਗਿਆ।
ਬਿਲਕੁਲ, ਇਹ ਤੇ ਬਿਲਕੁਲ ਪੱਕੀ ਗੱਲ ਹੈ ਜੀ ਕਿ ਕਿੰਨਿਆਂ ਸਮਾਂ ਤੋਂ ਤੀਹ ਪੈਂਤੀ ਸਾਲ ਤੋਂ ਜੋ ਵੀ ਆਪਣਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆਈਆਂ ਨੇ, ਉਹਨਾਂ ਨੇ ਇੰਦਰਪੁਰੀ ਦਾ ਕੋਈ ਵਿਕਾਸ ਨਹੀਂ ਕੀਤਾ। ਜੇ ਕਿਸੇ ਨੇ ਕੀਤਾ ਉਹ ਤੇ ਥੋੜ੍ਹਾ ਬਹੁਤਾ ਕੋਈ ਕਿਸੇ ਦਾ ਸੀਵਰੇਜ ਪਵਾਤਾ, ਉਹ ਢੱਕਣ ਕਰਾਤਾ, ਉਹ ਠੀਕ ਆ, ਇਹ ਤੋਂ ਇਲਾਵਾ ਕੋਈ ਕੁਛ ਨਹੀਂ ਕੀਤਾ। ਆਪਾਂ ਬਾਈਕ ਨੂੰ ਤਾਂ ਲੈ ਕੇ ਕੀ, ਆਪਾਂ ਤੁਰ ਕੇ ਵੀ ਇੰਦਰਪੁਰੀ ਏਰੀਆ ਦੇ ਵਿੱਚ ਨਹੀਂ ਲੰਘ ਸਕਦੇ। ਹੁਣ ਅਸੀਂ ਆਪਣੇ ਇੰਦਰਪੁਰੀ ਵਾਲੇ ਸਮੂਹ ਨਿਵਾਸੀ ਜਿਹੜੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਇਹ ਕਿਹਾ ਜੀ ਹੁਣ ਅਸੀਂ ਉਹ ਬੰਦਾ ਖੜਾ ਕਰਨਾ ਜੀ ਜਿਹੜਾ ਸਾਡੀਆਂ ਮੁਸ਼ਕਲਾਂ ਸੁਣੇ ਤੇ ਜਿਹੜਾ ਸਾਡੇ ਹੱਕ ਵਿੱਚ ਖੜੇ। ਇਸ ਕਰਕੇ ਅਸੀਂ ਇਹ ਆਪਣਾ ਹੁਣ ਇਹ ਫੈਸਲਾ ਲੈ ਲਿਆ ਵੀ ਅਸੀਂ ਉਸ ਆਦਮੀ ਨੂੰ ਅੱਗੇ ਲਿਆਵਾਂਗੇ ਜੀ ਜਿਹੜਾ ਸਾਡੀਆਂ ਮੁਸ਼ਕਲਾਂ ਸੁਣੇ, ਉਹ ਸਾਡੀਆਂ ਮੁਸ਼ਕਲਾਂ ਦਾ ਹੱਲ ਕਰੇ। ਔਰ ਉਹ ਔਜਲਾ ਸਾਹਿਬ ਨੇ ਸਾਡੇ ਨਾਲ ਆਪਣਾ ਵਾਅਦਾ ਕਰ ਲਿਆ ਵੀ ਜੋ ਵੀ ਤੁਹਾਡੀ ਮੁਸ਼ਕਲ ਪਰੇਸ਼ਾਨੀ ਹੈ, ਤੁਸੀਂ ਮਤਲਬ ਸਾਡੇ ਹੱਕ ਦੇ ਵਿੱਚ ਸਾਡੇ ਨਾਲ ਖੜੋ ਤੇ ਅਸੀਂ ਤੁਹਾਡੀਆਂ ਮੁਸ਼ਕਲਾਂ ਹੱਲ ਕਰਵਾਵਾਂਗੇ, ਅਸੀਂ ਜਿੱਦਾਂ ਮਰਜ਼ੀ ਹੱਲ ਕਰਵਾਈਏ। ਇਸ ਕਰਕੇ ਅਸੀਂ ਅੱਜ ਇਕੱਠ ਕੀਤਾ ਸੀ ਇੱਥੇ ਜੀ, ਤੇ ਇੱਥੇ ਉਹ ਆਏ ਸੀ, ਉਹਨਾਂ ਨੇ ਆਪਣੇ ਸੁਝਾਅ ਜੋ ਵੀ ਸਾਨੂੰ ਦੱਸੇ ਨੇ ਤੇ ਅਸੀਂ ਵੀ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ।
ਅੱਜ ਤੁਹਾਨੂੰ ਵੀ ਇੱਕ ਅਹੁਦਾ ਦਿੱਤਾ ਗਿਆ, ਉਹ ਕਿਹੜਾ ਦਿੱਤਾ ਗਿਆ?
ਜੀ ਮੈਨੂੰ ਆਪਣਾ ਆਪਣਾ ਕਾਂਗਰਸੀ ਆਪਣਾ ਜਿਹੜੀ ਐਮਪੀ ਇਲੈਕਸ਼ਨ ਜਿਹੜੀ ਉੱਤੇ ਹੋਣੀ ਆ, ਉਹ ਮੈਂ ਜਿਹੜੀ ਪਾਰਟੀ ਜੁਆਇਨ ਕੀਤੀ, ਮੈਨੂੰ ਉਹਨਾਂ ਨੇ ਆਲ ਮੁਸਲਿਮ ਦਾ ਜਿਹੜਾ ਉਹ ਆਪਣਾ ਆਪਣਾ ਚੇਅਰਮੈਨ ਲਾ ਦਿੱਤਾ ਗਿਆ ਜੀ। ਤੇ ਮੈਂ ਔਜਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਪਣੇ ਮੁਹੱਲੇ ਵਾਲਿਆਂ ਦਾ ਸਮੂਹ ਜਿਹੜੇ ਆਪਣੇ ਸੀਨੀਅਰ ਸਾਡੇ ਆਗੂ ਨੇ, ਸਾਡੇ ਬਾਪ ਸਮਾਨ ਸਾਡੇ ਅੰਕਲ ਜੀ ਨੇ, ਔਰ ਆਪਣੇ ਆਪਣੇ ਸਰਜੀਤ ਸਿੰਘ ਜੀ ਜਿਹੜੇ ਬੜੇ ਲੰਮੇ ਸਮੇਂ ਤੋਂ ਕਾਂਗਰਸ ਦੀ ਭੂਮਿਕਾ ਨਿਭਾਉਂਦੇ ਆ ਰਹੇ ਨੇ, ਔਰ ਸਾਡੇ ਆਪਣੇ ਜਨਰਲ ਸੈਕਟਰੀ ਆਪਣੇ ਸਤਪਾਲ ਸਿੰਘ ਜੀ ਔਰ ਮੇਰੇ ਜੁਆਇੰਟ ਸੈਕਟਰੀ ਆਪਣੇ ਲਖਬੀਰ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਸਾਡੇ ਆਪਣੇ ਆਪਣੇ ਸਾਬੀ ਬਾਈ ਜੀ ਨੇ ਆਪਣੇ ਤੇ ਇਹਨਾਂ ਨੇ ਵੀ ਬਹੁਤ ਸਾਡਾ ਸਹਿਯੋਗ ਦਿੱਤਾ। ਆ ਨਿੱਜਰ ਡੇਅਰੀ ਵਾਲੇ ਵੀ ਆਪਣੇ ਕੋਲ ਆਏ ਨੇ, ਇਹਨਾਂ ਨੇ ਵੀ ਸਵੇਰ ਤੋਂ ਔਰ ਸ਼ਾਮ ਤੱਕ ਸਾਡੇ ਨਾਲ ਕੱਲ੍ਹ ਵੀ ਆਪਣੀ ਬਹੁਤ ਭੂਮਿਕਾ ਨੇ ਹਰ ਗਲੀ ਵਿੱਚ ਜਾ ਕੇ, ਹਰ ਮਹੱਲੇ ਦੇ ਵਿੱਚ ਜਾ ਕੇ ਅਸੀਂ ਸਾਰਿਆਂ ਨੂੰ ਇਹ ਕਿਹਾ ਵੀ ਸਵੇਰੇ ਆਪਣੇ ਔਜਲਾ ਸਾਹਿਬ ਆ ਰਹੇ ਨੇ ਤੇ ਸਾਰਿਆਂ ਨੂੰ ਮਤਲਬ ਤੁਸੀਂ ਸਾਰਿਆਂ ਨੇ ਪਹੁੰਚਣਾ ਤੇ ਸਾਡਾ ਸਾਥ ਦੇਣਾ। ਆਪਾਂ ਐਰਕੀ ਆਮ ਆਪਣੀ ਪੰਜੇ ਨੂੰ ਮੋਹਰ ਲਾਉਣੀ ਆ ਤੇ ਆਪਣੇ ਐਮਪੀ ਸਾਹਿਬ ਨੂੰ ਜਿਤਾਉਣਾ ਔਰ ਕਾਂਗਰਸ ਨੂੰ ਆਪਾਂ ਜਿਤਾਉਣਾ।